ਹਾਂਜੀ, ਆਪਾਂ ਜੀ ਐਲੋਵੇਰਾ ਦਾ ਇਹ ਹੇਅਰ ਆਇਲ ਬਣਾਇਆ ਹੈਗਾ, ਜਿਹੜਾ ਕਿ ਬਹੁਤ ਹੀ ਵਧੀਆ ਬਣਿਆ ਆ, ਬਹੁਤ ਜ਼ਿਆਦਾ ਪਾਵਰਫੁਲ ਆਇਲ ਹੈਗਾ ਆ, ਕਿਉਂਕਿ ਜੇ ਤੁਸੀਂ ਇਹ ਆਇਲ ਯੂਜ਼ ਕਰਦੇ ਹੋ ਤਾਂ ਤੁਹਾਡੇ ਹੇਅਰ ਜਿਹੜੇ ਆ ਉਹ ਝੜਦੇ ਨਹੀਂ ਵਾਲ ਹੈਗੇ, ਬਹੁਤ ਤੇਜ਼ੀ ਦੇ ਨਾਲ ਹੇਅਰ ਗਰੋਥ ਹੁੰਦੀ ਹੈਗੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਹਨੂੰ ਆਪਾਂ ਕਿਸ ਤਰ੍ਹਾਂ ਬਣਾਇਆ ਹੈਗਾ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾਵਾਂਗੇ ਆਇਲ, ਜਿਹੜਾ ਕਿ ਆਪਾਂ ਐਲੋਵੀਰਾ ਦਾ ਆਇਲ ਬਣਾਵਾਂਗੇ। ਹਾਂਜੀ, ਜਿਹੜਾ ਕਿ ਆਪਣੇ ਹੇਅਰ ਦੇ ਵਾਸਤੇ ਬਹੁਤ ਹੀ ਵਧੀਆ ਹੈਗਾ ਆ। ਐਲੋਵੀਰਾ ਦਾ ਆਇਲ ਬਣਾਉਣ ਲਈ ਜੀ ਆਪਣੇ ਕੋਲ ਜਿਹੜਾ ਇਹ ਐਲੋਵੀਰਾ, ਇਹਨੂੰ ਆਪਾਂ ਕਵਾਰ ਗੰਦਲ ਵੀ ਕਹਿ ਦਿੰਦੇ ਆ, ਇਹ ਆਪਾਂ ਘਰ ਦੇ ਵਿੱਚ ਜੀ ਗਰੋ ਕੀਤੀ ਆ। ਆਪਾਂ ਨੂੰ ਘਰ ਹੀ ਕਰ ਲੈਣੀ ਚਾਹੀਦੀ, ਬਹੁਤ ਈਜ਼ੀਲੀ ਇਹ ਗਰੋ ਹੋ ਜਾਂਦੀ ਆ। ਹੁਣ ਜੀ ਆਪਾਂ ਇਹਦੀ ਇੱਕ ਦੋ ਸਟਿੱਕ ਜਿਹੜੇ ਕੱਟ ਲਵਾਂਗੇ ਇਹ ਨਾਈਫ ਦੇ ਨਾਲ, ਤੇ ਇੱਕ ਦੋ ਮੈਂ ਪਹਿਲਾਂ ਕੱਟ ਕੇ ਵੀ ਰੱਖੇ, ਉਹ ਵੀ ਆਪਾਂ ਇਹਦੇ ਵਿੱਚ ਯੂਜ਼ ਕਰਨੇ ਹੈਗੇ ਆ। ਤੁਹਾਨੂੰ ਪਤਾ ਹੈ ਜੀ ਐਲੋਵੇਰਾ ਇਹ ਬਹੁਤ ਹੀ ਵਧੀਆ ਚੀਜ਼ ਹੈਗੀ ਆ, ਇਹ ਮੈਡੀਸਨ ਵਾਂਗੂ ਕੰਮ ਕਰਦੀ ਆ। ਤੇ ਇਹਨੂੰ ਆਪਾਂ ਜੀ ਹੁਣ ਕੱਟ ਲਈਆਂ ਹੈਗੀਆਂ ਇਹਦੀਆਂ ਸਟਿੱਕ। ਇਹਨਾਂ ਨੂੰ ਥੋੜਾ ਚਿਰ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਜਿੱਦਾਂ ਖੜੇ ਕਰ ਦੇਣੇ ਆ, ਫਿਰ ਇਹਦਾ ਜਿਹੜਾ ਜੈਲੋ ਲਿਕੁਇਡ ਆ ਉਹ ਹੌਲੀ ਹੌਲੀ ਇਹਦੇ ਵਿੱਚੋਂ ਨਿਕਲ ਜਾਂਦਾ। 5-10 ਮਿੰਟ ਇਹਨੂੰ ਆਪਾਂ ਇਸ ਤਰ੍ਹਾਂ ਹੀ ਪਏ ਰਹਿਣ ਦੇਣੇ, ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਵਾਸ਼ ਕਰ ਲੈਣਾ ਹੈਗਾ ਆ। ਆਪਾਂ ਜੀ ਇਹ ਚਾਰ ਸਟਿੱਕ ਜਿਹੜੇ ਐਲੋਵੇਰਾ ਦੇ ਕੱਟੇ ਹੈਗੇ ਆ, ਇਹਨਾਂ ਨੂੰ ਆਪਾਂ 5 ਮਿੰਟ ਇਦਾਂ ਖੜੇ ਕਰਕੇ ਰੱਖਿਆ ਸੀਗਾ ਕਿਸੇ ਵੀ ਕੱਪ ਡੋਂਗੇ ਦੇ ਵਿੱਚ, ਤੇ ਫਿਰ ਇਹਨਾਂ ਦਾ ਜਿਹੜਾ ਜੈਲੋ ਲਿਕੁਇਡ ਆ ਉਹ ਸਾਰੇ ਨਿਕਲ ਗਿਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਵਾਸ਼ ਕਰਕੇ ਆਪਾਂ ਜੀ ਮੇਕ ਸ਼ੋਰ ਇਹਨਾਂ ਨੂੰ ਚੰਗੀ ਤਰ੍ਹਾਂ ਇੱਦਾਂ ਕਿਸੇ ਕੱਪੜੇ ਦੇ ਨਾਲ ਡਰਾਈ ਕਰ ਲੈਣਾ, ਕਿਉਂਕਿ ਗਿੱਲੇ ਹੁੰਦੇ ਫਿਰ ਕੱਟ ਨਹੀਂ ਵਧੀਆ ਹੁੰਦੇ ਹੈਗੇ, ਕਿਉਂਕਿ ਥੋੜੇ ਜਿਹੇ ਕੇਅਰਫੁਲ ਕੱਟਣੇ ਪੈਂਦੇ ਆ। ਇਹਨਾਂ ਦੇ ਜਿਹੜੇ ਕਾਰਨਰ ਹੈਗੇ ਆ ਸ਼ਾਰਪ ਬਹੁਤ ਹੈਗੇ, ਕੰਡੇ ਹੈਗੇ ਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਡਰਾਈ ਕਰਕੇ ਤੇ ਹੁਣ ਜੀ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਕੱਟ ਲੈਣਾ। ਪਹਿਲਾਂ ਆਪਾਂ ਇਹਨਾਂ ਦੇ ਜਿਹੜੇ ਆਹ ਕੰਡੇ ਹੈਗੇ ਆ ਆਪਾਂ ਕੱਟ ਕੇ ਲਾ ਦੇਣੇ। ਜਿਹੜੇ ਆਪਾਂ ਇਹਨਾਂ ਦੀ ਸਕਿਨ ਨਹੀਂ ਲਾਉਣੀ, ਕਿਉਂਕਿ ਆਪਾਂ ਆਇਲ ਬਣਾਉਣਾ ਹੈਗਾ ਤੇ ਇਹਨਾਂ ਨੂੰ ਜੀ ਆਪਾਂ ਗ੍ਰਾਈਂਡ ਕਰਨਾ ਹੈਗਾ ਆ, ਕਿਉਂਕਿ ਇਹਦੇ ਐਲੋਵੇਰਾ ਦੇ ਛਿਲਕੇ ਵਿੱਚ ਵੀ ਬਹੁਤ ਜ਼ਿਆਦਾ ਤਾਕਤ ਹੁੰਦੀ ਆ। ਐਦਾਂ ਹੀ ਆਪਾਂ ਇਹਨਾਂ ਨੂੰ ਕੱਟ ਲੈਣਾ, ਸਿਰਫ ਆਪਾਂ ਇਹਨਾਂ ਦੇ ਕੋਰਨਰ ਹੀ ਜਿਹੜੇ ਕੱਟਣੇ ਹੈਗੇ ਆ, ਛੋਟੇ ਛੋਟੇ ਆਪਾਂ ਕੱਟ ਕੇ ਤੇ ਫਿਰ ਇਹਨੂੰ ਜੀ ਆਪਾਂ ਗ੍ਰਾਈਂਡ ਕਰ ਲੈਣਾ ਹੈਗਾ ਆ। ਹਾਂਜੀ, ਐਲੋਵੇਰਾ ਜੀ ਆਪਾਂ ਨੂੰ ਜ਼ਰੂਰ ਘਰ ਦੇ ਵਿੱਚ ਗਰੋ ਕਰਨਾ ਚਾਹੀਦਾ। ਇਹ ਬਹੁਤ ਹੀ ਜ਼ਿਆਦਾ ਆਪਾਂ ਨੂੰ ਕਿਤੇ ਸੱਟ ਚੋਟ ਵੀ ਲੱਗ ਜਾਂਦੀ ਆ ਤਾਂ ਆਪਾਂ ਇਹਨੂੰ ਯੂਜ਼ ਕਰ ਸਕਦੇ ਆ। ਬਹੁਤ ਵਧੀਆ ਚੀਜ਼ ਹੈਗੀ ਆ ਜੀ, ਇੱਕ ਮੈਡੀਸਨ ਦਾ ਕੰਮ ਕਰਦੀ ਆ। ਬਹੁਤ ਛੇਤੀ ਹਾਂਜੀ ਈਜ਼ੀਲੀ ਇਹ ਗਰੋ ਹੋ ਜਾਂਦਾ ਆ। ਤੁਸੀਂ ਇਹਨੂੰ ਇੱਕ ਵਾਰੀ ਲਾ ਲਓ ਤੇ ਫਿਰ ਇਹਦੇ ਬੇਬੀ ਪੌਦੇ ਆਪਣੇ ਆਪ ਹੀ ਨਿਕਲ ਆਉਂਦੇ ਹੈਗੇ ਆ। ਹਾਂਜੀ, ਐਲੋਵੇਰਾ ਆਪਾਂ ਜੀ ਸਾਰਾ ਇਹਦੇ ਜਿਹੜੇ ਹੈਗੇ ਆ ਕਾਰਨਰ ਜਿਹੜੇ ਕੱਟ ਦਿੱਤੇ ਆ, ਜਿਹੜੇ ਕੰਡੇ ਸੀਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮੋਟਾ ਮੋਟਾ ਜਿੱਦਾਂ ਕੱਟ ਲੈਣਾ, ਤੇ ਬਾਅਦ ਦੇ ਵਿੱਚ ਹੀ ਆਪਾਂ ਇਹਨੂੰ ਸਾਰੀ ਚੀਜ਼ ਨੂੰ ਗ੍ਰਾਈਂਡ ਕਰ ਲੈਣਾ ਹੈਗਾ ਆ। ਇਹ ਜੀ ਆਪਾਂ ਆਇਲ ਬਣਾਉਣਾ ਆ। ਜਿਹੜੇ ਆਪਣੇ ਵਾਲ ਬਹੁਤ ਝੜਦੇ ਹੈਗੇ ਆ, ਬਹੁਤ ਜ਼ਿਆਦਾ ਉਹਦਾ ਲਈ ਫਾਇਦੇਮੰਦ ਹੈਗਾ ਆ। ਤੁਸੀਂ ਇਹ ਵਾਲੇ ਆਇਲ ਦੀ ਜਿੱਦਾਂ ਤੁਸੀਂ ਮਸਾਜ ਕਰ ਸਕਦੇ ਆ ਨਹਾਉਣ ਤੋਂ 1 ਘੰਟਾ ਪਹਿਲਾਂ, ਤਾਂ ਬਹੁਤ ਵਧੀਆ ਚੀਜ਼ ਹੈਗੀ ਆ ਜੀ ਇਹ ਜਿਹੜਾ ਆਇਲ ਹੈਗਾ ਆ। ਤੇ ਆਪਾਂ ਪਹਿਲਾਂ ਵੀ ਯੂਜ਼ ਕਰਕੇ ਦੇਖਿਆ, ਬਹੁਤ ਜ਼ਿਆਦਾ ਵਰਕ ਕਰਦਾ ਹੈਗਾ। ਤੁਸੀਂ ਇਸ ਚੀਜ਼ ਨੂੰ, ਬਹੁਤ ਵਧੀਆ ਚੀਜ਼ ਹੈਗੀ ਆ, ਜਦੋਂ ਇਹ ਆਇਲ ਬਣ ਜਾਂਦਾ ਹੈਗਾ ਤੁਸੀਂ ਬਣਾ ਕੇ ਘਰ ਦੇ ਵਿੱਚ ਰੱਖ ਸਕਦੇ ਆ। ਹੁਣ ਆਪਾਂ ਇਹਨੂੰ ਸਾਰਾ ਗ੍ਰਾਈਂਡਰ ਦੇ ਵਿੱਚ ਪਾ ਲੈਣਾ ਤੇ ਫਿਰ ਜੀ ਇਹਨੂੰ ਗ੍ਰਾਈਂਡ ਕਰ ਲੈਣਾ ਹੈਗਾ ਆ। ਹਾਂਜੀ, ਇਹਨੂੰ ਮੈਂ ਗ੍ਰਾਈਂਡਰ ਦੇ ਵਿੱਚ ਪਾ ਦੂੰਗੀ, ਉਹ ਵੀ ਵਿੱਚ ਹੀ ਪਾ ਦੇਣਾ ਜਿਹੜਾ ਇੱਕ ਆਪਣੀ ਸਟਿੱਕ ਹੈਗੀ ਆ। ਜਦੋਂ ਆਪਣਾ ਇਹ ਆਇਲ ਜੀ ਰੈਡੀ ਹੋ ਗਿਆ, ਆਪਣਾ ਤੇਲ, ਤਾਂ ਫਿਰ ਆਪਾਂ ਇਹਨੂੰ ਬਾਅਦ ਦੇ ਵਿੱਚ ਇਹਨੂੰ ਪੁਣ ਲੈਣਾ ਹੈਗਾ ਆ। ਹਾਂਜੀ, ਸਟੇਨ ਕਰ ਲੈਣਾ ਹੈ। ਹੁਣ ਆਪਾਂ ਜੀ ਇਹਨੂੰ ਇਹ ਗ੍ਰਾਈਂਡ ਕਰਕੇ ਬਾਅਦ ਦੇ ਵਿੱਚ ਆਪਾਂ ਫਿਰ ਆਇਲ ਬਣਾਉਣਾ ਹੈਗਾ ਆ। ਹਾਂਜੀ, ਆਪਾਂ ਜੀ ਆਇਲ ਬਣਾਉਣ ਲਈ ਹੁਣ ਆਪਾਂ ਨੂੰ ਚਾਹੀਦਾ ਹੈਗਾ 1 ਕੱਪ ਜਿਹੜਾ ਹੈਗਾ ਆ, ਇਹ ਆਪਾਂ ਕੋਕੋਨਟ ਆਇਲ ਯੂਜ਼ ਕਰਨਾ ਆ। ਆਪਣੇ ਕੋਲ ਇਹ ਆਰਗੈਨਿਕ ਹੈਗਾ ਆ, ਜਿਹੜਾ ਕੋਲਡ ਪ੍ਰੈਸ ਹੈਗਾ, ਤੇ ਇਹ ਬਹੁਤ ਵਧੀਆ ਹੁੰਦਾ ਆ ਜਿਹੜਾ ਆਇਲ ਹੈਗਾ। ਤੇ ਇੱਕ ਆਪਾਂ ਜੀ ਇਹ ਕੌਲੀ ਇਹ ਯੂਜ਼ ਕਰਨੀ ਹੈ ਇਹਦੀ। ਪਹਿਲਾਂ ਆਪਾਂ ਇਹਨੂੰ ਫਰਾਈ ਪੈਨ ਦੇ ਵਿੱਚ ਪਾ ਲੈਣਾ। ਹਾਂਜੀ, ਮੇਕ ਸ਼ੋਰ ਤੁਸੀਂ ਕੋਈ ਲੋਹੇ ਦਾ ਫਰਾਈ ਪੈਨ ਜਾਂ ਕੜਾਹੀ ਜੋ ਵੀ ਯੂਜ਼ ਕਰਨੀ ਥੋੜ੍ਹਾ ਪੁਰਾਣਾ ਹੋਵੇ, ਕਿਉਂਕਿ ਆਇਲ ਦੇ ਨਾਲ ਫਿਰ ਇਹ ਡਿਫਰੈਂਟ ਹੋ ਜਾਂਦਾ ਹੈਗਾ ਆ। ਤੇ ਇਹਦੇ ਵਿੱਚ ਬਹੁਤ ਵਧੀਆ ਆਇਲ ਬਣਦਾ ਲੋਹੇ ਦੇ ਵਿੱਚ, ਕਿਉਂਕਿ ਆਪਾਂ ਜੇ ਮਹਿੰਦੀ ਵਗੈਰਾ ਵੀ ਲੋਹੇ ਦੇ ਬੋਲ ਦੇ ਵਿੱਚ ਭੇਂ ਕੇ ਰੱਖਦੇ ਹਾਂ ਤਾਂ ਫਿਰ ਉਹ ਬਹੁਤ ਹੀ ਵਧੀਆ, ਹਾਂਜੀ, ਕਲਰ ਆਉਂਦਾ ਆ, ਬਲੈਕ ਹੋ ਜਾਂਦੀ। ਆਇਲ ਬਣਾਉਣਾ ਵੀ ਲੋਹੇ ਦੇ ਵਿੱਚ ਬਹੁਤ ਜ਼ਿਆਦਾ ਗੁੱਡ ਹੈਗਾ ਆ। ਤੁਸੀਂ ਉਹੀ ਲੋਹੇ ਦਾ ਬਰਤਨ ਹੀ ਲੈਣਾ ਕੋਈ ਵੀ। ਹਾਂਜੀ, ਤੇਲ ਨੂੰ ਆਪਾਂ ਹੁਣ ਮੈਲਟ ਕਰ ਲੈਣਾ ਹੈਗਾ ਆ। ਹਾਂਜੀ, ਇਹ ਜੀ ਤੇਲ ਜਿਹੜਾ ਆਪਣੇ ਵਾਲਾਂ ਦੇ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗਾ ਆ। ਜਿਸ ਤਰ੍ਹਾਂ ਆਪਣੇ ਵਾਲ ਬਹੁਤ ਝੜਦੇ ਆ, ਕਿਉਂਕਿ ਇਹਨਾਂ ਕੰਟਰੀਆਂ ਦੇ ਵਿੱਚ ਆਪਣੇ ਕੋਲ ਟਾਈਮ ਨਹੀਂ, ਆਪਾਂ ਜ਼ਿਆਦਾ ਕੇਅਰ ਨਹੀਂ ਕਰਦੇ ਵਾਲਾਂ ਦੀ, ਵਾਲ ਦੋ ਮੂੰਹੇ ਹੋ ਜਾਂਦੇ ਆ, ਕਈ ਵਾਰੀ ਆਪਣੇ ਗੰਜਾਪਨ ਹੋ ਜਾਂਦਾ, ਜਿੱਦਾਂ ਵਾਲ ਬਹੁਤ ਝੜਦੇ ਆ। ਆਪਾਂ ਜੀ ਆਇਲ ਬਣਾ ਕੇ ਰੱਖ ਲਈਏ ਐਲੋਵੀਰਾ ਦਾ ਤਾਂ ਬਹੁਤ ਵਧੀਆ ਚੀਜ਼ ਹੈਗੀ। ਨਹਾਉਣ ਤੋਂ ਪਹਿਲਾਂ 1 ਘੰਟਾ ਆਪਾਂ ਨੂੰ ਇਹਦੀ ਮਸਾਜ ਕਰਨੀ ਆ, ਫਿਰ ਆਪਾਂ ਬਾਅਦ ਦੇ ਵਿੱਚ ਸ਼ਾਵਰ ਲੈ ਸਕਦੇ ਆ, ਵਾਲ ਆਪਣੇ ਧੋ ਸਕਦੇ ਆ। 3-4 ਵਾਰੀ ਤੁਸੀਂ ਕਰੋਗੇ ਜੀ, ਤੁਹਾਨੂੰ ਇਹਦਾ ਰਿਜ਼ਲਟ ਮਿਲ ਜਾਊਗਾ, ਬਹੁਤ ਵਧੀਆ ਰਿਜ਼ਲਟ ਆਉਂਦਾ। ਤੁਸੀਂ ਯੂਜ਼ ਕਰਕੇ ਦੇਖਣਾ, ਬਹੁਤ ਵਧੀਆ ਚੀਜ਼ ਹੈਗੀ ਆ। ਤੇਲ ਆਪਣਾ ਜੀ ਗਰਮ ਹੋ ਗਿਆ, ਜਿਹੜਾ ਆਪਾਂ ਕੋਕੋਨਟ ਆਇਲ ਪਾਇਆ ਹੈਗਾ ਆ। ਹਾਂਜੀ, ਇੱਕ ਕੌਲੀ ਆਪਾਂ ਪਾਈ ਹੈਗੀ ਆ। ਇਹਦੇ ਵਿੱਚ ਵੀ ਆਪਾਂ ਮੇਥੀ ਦਾਣਾ ਪਾਵਾਂਗੇ, ਇਹ 1.5 ਚਮਚਾ ਹੈਗਾ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਤੁਸੀਂ ਕਹੋਗੇ ਕਿ ਸਬਜ਼ੀ ਬਣਾਉਣ ਲੱਗਿਆ ਜੀ ਮੇਥੀ ਦਾਣਾ, ਪਰ ਮੇਥੀ ਦਾਣਾ ਤੁਹਾਨੂੰ ਪਤਾ ਹੀ ਆ, ਆਪਣੇ ਹੇਅਰ ਦੇ ਵਾਸਤੇ ਬਹੁਤ ਹੀ ਜ਼ਿਆਦਾ ਗੁੱਡ ਹੈਗਾ ਆ। ਇਹਦੇ ਵਿੱਚ ਵੀ ਜੇ ਤੁਸੀਂ ਆਇਲ ਦੇ ਵਿੱਚ ਪਾਉਂਦੇ ਆ ਤਾਂ ਆਪਣਾ ਆਇਲ ਹੋਰ ਵੀ ਪਾਵਰਫੁਲ ਬਣਦਾ ਹੈਗਾ ਆ, ਬਹੁਤ ਜ਼ਿਆਦਾ, ਹਾਂਜੀ, ਬੈਨੀਫਿਟ ਆ। ਥੋੜ੍ਹੀ ਜਿਹੀ, ਹਾਂਜੀ, ਨਾਲ ਹੀ ਆਪਾਂ ਇਹ ਕਲੌਂਜੀ ਪਾਵਾਂਗੇ। ਹਾਂਜੀ, ਇਹਨੂੰ ਆਪਾਂ ਥੋੜ੍ਹਾ ਜਿਹਾ, ਹਾਂਜੀ, ਭੁੰਨ ਲੈਣਾ ਹੈਗਾ ਜਿੱਦਾਂ ਤੇਲ ਦੇ ਵਿੱਚ।
ਹਾਂਜੀ, ਆਪਾਂ ਨੂੰ ਮਾਰਕੀਟ ਵਿੱਚੋਂ ਸਾਰੇ ਆਇਲ ਤਾਂ ਮਿਲ ਜਾਂਦੇ ਆ, ਕੋਕੋਨਟ ਲੈ ਲਓ, ਜਿਹੜਾ ਮਰਜ਼ੀ ਐਲੋਵੇਰਾ ਲੈ ਲਓ, ਪਰ ਜਿਹੜੀ ਚੀਜ਼ ਆਪਾਂ ਘਰ ਦੇ ਵਿੱਚ ਬਣਾਉਂਦੇ ਆ, ਉਹਦੇ ਵਿੱਚ ਆਪਾਂ ਕੋਈ ਕੈਮੀਕਲ ਨਹੀਂ ਯੂਜ਼ ਕਰਦੇ ਹੈਗੇ, ਤਾਂ 100% ਨੈਚੁਰਲ ਚੀਜ਼ ਹੈਗੀ ਆ ਤੇ ਘਰ ਦੇ ਵਿੱਚ ਬਣਾਉਣਾ ਬਹੁਤ ਹੀ ਜ਼ਿਆਦਾ ਬੈਸਟ ਹੈਗਾ। ਹੁਣ ਜਦੋਂ ਇਹਨੂੰ ਉਬਾਲਾ ਥੋੜ੍ਹਾ ਆ ਗਿਆ ਤਾਂ ਆਪਾਂ ਜੀ ਐਲੋਵੇਰਾ ਜੈਲ ਜਿਹੜੀ ਪਾ ਦੇਣੀ ਹੈਗੀ ਆ। ਇਹ ਜੀ ਆਪਾਂ ਜਿਹੜਾ ਹੈਗਾ ਆਪਣਾ ਐਲੋਵੇਰਾ, ਇਹਨੂੰ ਆਪਾਂ ਇਸ ਤਰ੍ਹਾਂ ਇਹਦੀ ਪਿਊਰੀ ਬਣਾ ਲਈ ਹੈਗੀ ਆ, ਬਲਾਈਂਡ ਕਰ ਲਿਆ ਹੈਗਾ ਆ। ਜਦੋਂ ਆਪਣਾ ਆਇਲ ਰੈਡੀ ਹੋ ਗਿਆ ਤੇ ਫਿਰ ਆਪਾਂ ਉਹਨੂੰ ਸਟੇਨ ਕਰ ਲੈਣਾ ਹੈਗਾ ਆ। ਵਿੱਚ ਹੀ ਮੈਂ ਹੁਣ ਇਹਨੂੰ ਪਾ ਦੇਣਾ ਹੈਗਾ ਸਾਰਾ ਜਿਹੜਾ। ਥੋੜ੍ਹੇ ਜਿਹੇ ਛਿੱਟੇ ਪੈਂਦੇ ਕਿਉਂਕਿ ਪਾਣੀ ਹੁੰਦਾ ਆ ਇਹਦੇ ਵਿੱਚ, ਥੋੜ੍ਹਾ ਕੇਅਰਫੁਲ ਹੁੰਦੀ ਆ। ਬਸ ਜੀ ਆਪਾਂ ਹੁਣ ਇਹਨੂੰ ਸਲੋ ਹੀਟ ਤੇ ਇੱਦਾਂ ਹੀ ਪਕਾਉਣਾ ਹੈਗਾ ਆ। ਹਾਂਜੀ, ਇਹਨੂੰ 10 ਤੋਂ 15 ਮਿੰਟ ਲੱਗ ਜਾਣੇ ਹੈਗੇ ਆ। ਹੌਲੀ ਹੌਲੀ ਇਹਦਾ ਜਿਹੜਾ ਹੈਗਾ ਆ ਐਲੋਵੇਰਾ ਆਪਣਾ ਡਰਾਈ ਹੋ ਜਾਣਾ ਹੈ ਆਇਲ ਦੇ ਵਿੱਚ ਤੇ ਫਿਰ ਆਪਾਂ ਉਹਨੂੰ ਸਟੇਨ ਕਰ ਲੈਣਾ ਹੈਗਾ ਆ। ਹਾਂਜੀ, ਆਪਣਾ ਜੀ ਹੁਣ ਉਬਾਲਾ ਆ ਗਿਆ ਹੈ। ਜਿਹੜਾ ਆਪਣਾ ਆਇਲ ਆ, ਇਹਨੂੰ ਆਪਾਂ ਨੂੰ 5 ਤੋਂ 7 ਮਿੰਟ ਹੋ ਗਏ ਪਕਾਉਂਦਿਆਂ ਨੂੰ। ਹਜੇ ਆਪਾਂ ਇਹਨੂੰ ਹੋਰ ਪਕਾਉਣਾ ਹੈਗਾ 5 ਤੋਂ 7 ਮਿੰਟ, ਇਹਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਹੈਗਾ ਆ। ਚੰਗੀ ਤਰ੍ਹਾਂ ਆਪਾਂ ਇਹਨੂੰ ਜਦੋਂ ਇਹ ਐਨ ਚੰਗੀ ਤਰ੍ਹਾਂ ਕਲੀਅਰ ਹੋ ਗਿਆ ਆ, ਆਪਣਾ ਐਲੋਵੇਰਾ ਵੀ ਐਨ ਡਰਾਈ ਹੋ ਜਾਂਦਾ ਆਇਲ ਦੇ ਵਿੱਚ, ਤਾਂ ਫੇਰ ਹੀ ਆਪਾਂ ਇਹਨੂੰ ਸਟੇਨ ਕਰਨਾ ਹੈਗਾ ਆ। ਬਸ ਇਹਨੂੰ ਹਿਲਾਈ ਜਾਣਾ ਕੰਟੀਨਿਊ ਹੌਲੀ ਹੌਲੀ। ਹਾਂਜੀ, ਜੇ ਤੁਹਾਡੇ ਕੋਲ ਵਿਟਾਮਿਨ ਈ ਦੇ ਕੈਪਸੂਲ ਹੈਗੇ ਆ ਤੇ ਤੁਸੀਂ ਉਹ ਵੀ ਜਦੋਂ ਇਹ ਆਪਣਾ ਆਇਲ ਠੰਡਾ ਹੋ ਜਾਂਦਾ ਤੇ ਬਾਅਦ ਦੇ ਵਿੱਚ ਉਹਦੇ ਵਿੱਚ ਇੱਕ ਦੋ ਕੈਪਸੂਲ ਵੀ ਇਹਦੇ ਵਿੱਚ ਮਿਕਸ ਕਰ ਸਕਦੇ ਆ, ਤੇ ਬਹੁਤ ਜ਼ਿਆਦਾ ਉਹਦਾ ਬੈਨੀਫਿਟ ਆ ਜੀ। ਆਪਣੇ ਹੇਅਰ ਬਹੁਤ ਸ਼ਾਈਨਿੰਗ ਹੁੰਦੀ ਉਹਦੇ ਨਾਲ, ਕਿਉਂਕਿ ਆਪਣੇ ਸਮ ਟਾਈਮ ਆਪਣੇ ਜਿਹੜੇ ਵਾਲ ਹੈਗੇ ਉਹ ਦੋ ਮੂੰਹੇ ਹੋ ਜਾਂਦੇ ਤੇ ਫਿਰ ਉਹ ਵੱਧਦੇ ਨਹੀਂ ਹੈਗੇ, ਝੜਦੇ ਬਹੁਤ ਹੈਗੇ ਆ। ਤਾਂ ਤੁਸੀਂ ਜਦੋਂ ਮਸਾਜ ਕਰੋਗੇ ਤੇਲ ਦੀ, ਬਹੁਤ ਵਧੀਆ। ਹਾਂਜੀ, ਇੱਕ ਦੋ ਵੀਕਾਂ ਤੁਸੀਂ ਕਰਕੇ ਦੇਖਣਾ, ਤੁਹਾਨੂੰ ਉਹਦਾ ਪਤਾ ਲੱਗ ਜਾਊਗਾ ਵੀ ਥੋੜ੍ਹਾ ਬਹੁਤਾ ਤੁਹਾਨੂੰ ਫਰਕ ਪਿਆ ਹੈ, ਤੁਹਾਡੇ ਵਾਲ ਝੜਨੋਂ ਘੱਟ ਜਾਣਗੇ। ਬਹੁਤ ਵਧੀਆ ਚੀਜ਼ ਹੈਗੀ, ਘਰ ਦੇ ਵਿੱਚ ਤੁਸੀਂ ਜ਼ਰੂਰ ਜੀ ਇਹ ਆਇਲ ਬਣਾ ਕੇ ਰੱਖਣਾ, ਬਹੁਤ ਬੈਨੀਫਿਟ ਹੈਗੇ ਇਹਦੇ। ਹਾਂਜੀ, ਆਇਲ ਜੀ ਆਪਣਾ ਹੁਣ ਇਹ ਜਿਹੜਾ ਤੇਲ ਬਣਾਇਆ ਆਪਾਂ ਐਲੋਵੇਰਾ ਦਾ, ਤੇ ਇਹਦੇ ਵਿੱਚ ਆਪਾਂ ਪਾਇਆ ਹੈਗਾ ਕੋਕੋਨਟ ਆਇਲ ਤੇ ਕਲੌਂਜੀ ਤੇ ਥੋੜ੍ਹੀ ਮੇਥੀ। ਹੁਣ ਜੀ ਆਲਮੋਸਟ ਆਪਣਾ ਇਹ ਤੇਲ ਬਣ ਗਿਆ, ਇਹ ਰੈਡੀ ਹੋ ਗਿਆ ਆ। ਹੁਣ ਕਲੀਅਰ ਆਪਣਾ ਆਇਲ ਉੱਤੇ ਆ ਗਿਆ। ਸਟੋਵ ਨੂੰ ਆਪਾਂ ਕਰ ਦੇਣਾ ਹੈਗਾ ਬੰਦ ਤੇ ਇਹਨੂੰ ਆਪਾਂ ਜੀ ਹੁਣ ਸਟੇਨ ਕਰ ਲੈਣਾ ਹੈਗਾ ਆ। ਇਹਨੂੰ ਆਪਾਂ ਦੋ ਵਾਰੀ ਸਟੇਨ ਕਰਨਾ, ਇੱਕ ਵਾਰੀ ਤਾਂ ਆਪਾਂ ਇਹਨੂੰ ਹੁਣ ਕਰ ਲੈਣਾ ਹੈਗਾ ਆ ਜਿੱਦਾਂ ਗਰਮੀ ਆ, ਤੇ ਬਾਅਦ ਦੇ ਵਿੱਚ ਆਪਾਂ ਕੋਈ ਵੀ ਕੱਪੜਾ ਲੈ ਕੇ ਤੇ ਉਹਦੇ ਨਾਲ ਆਪਾਂ ਫਿਰ ਇਹਨੂੰ ਦੂਸਰੀ ਵਾਰ ਫਿਰ ਸਟੇਨ ਕਰਨਾ। ਬਿਲਕੁਲ ਆਪਾਂ ਨੂੰ ਕਲੀਅਰ ਆਇਲ ਚਾਹੀਦਾ ਹੈਗਾ ਆ। ਹੁਣ ਮੈਂ ਜੀ ਇਹਨੂੰ ਇੱਕ ਵਾਰੀ ਇਹਨੂੰ ਸਟੇਨ ਵਿੱਚ ਪਾ ਦੂੰਗੀ।
ਹਾਂਜੀ, ਜਦੋਂ ਇਹ ਠੰਡਾ ਹੋ ਗਿਆ ਤੇ ਫਿਰ ਇਹਨੂੰ ਇੱਕ ਵਾਰੀ ਆਪਾਂ ਹੋਰ ਕੱਪੜੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਸਟੇਨ ਕਰ ਲੈਣਾ ਹੈਗਾ। ਬਿਲਕੁਲ ਆਪਾਂ ਨੂੰ ਕਲੀਅਰ ਆਇਲ ਚਾਹੀਦਾ ਹੈਗਾ ਆ। ਜਿੰਨਾ ਵੀ ਹੈਗਾ ਆਪਾਂ ਇਹਨੂੰ ਇਸ ਤਰ੍ਹਾਂ ਇਹਨੂੰ ਕੱਟ ਲੈਣਾ ਹੈਗਾ ਦਬਾ ਕੇ। ਹਾਂਜੀ, ਇਹ ਜੀ ਬਹੁਤ ਵਧੀਆ ਹਾਂਜੀ ਆਇਲ ਬਣਦਾ ਹੈਗਾ ਆ। ਆਪਾਂ ਨੂੰ ਘਰ ਦੇ ਵਿੱਚ ਜ਼ਰੂਰ ਬਣਾ ਕੇ ਰੱਖ ਲੈਣਾ ਚਾਹੀਦਾ। ਠੰਡਾ ਕਰਕੇ ਆਪਾਂ ਇਹਨੂੰ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਲੈਣਾ ਹੈਗਾ ਆ। ਜਦੋਂ ਵੀ ਤੁਸੀਂ ਆਪਣਾ ਵਾਲਾਂ ਨੂੰ, ਸਿਰ ਨੂੰ ਧੋਣਾ ਹੈਗਾ ਤੇ 1 ਘੰਟਾ ਪਹਿਲਾਂ ਤੁਸੀਂ ਇਹਦੀ ਮਸਾਜ ਕਰ ਲੈਣੀ ਆ। ਫਿਰ ਬਾਅਦ ਦੇ ਵਿੱਚ ਤੁਸੀਂ ਸ਼ੈਂਪੂ ਦੇ ਨਾਲ ਧੋ ਸਕਦੇ ਹੈਗੇ ਆ ਵਾਲ। ਹਾਂਜੀ, ਇਹ ਜੀ ਆਪਣਾ ਬਣ ਗਿਆ ਹੈਗਾ ਆਇਲ ਜਿਹੜਾ ਹੈਗਾ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਨਾ। ਦੇਖੋ ਜੀ, ਐਲੋਵੇਰਾ ਆਇਲ ਇਹ ਬਹੁਤ ਹੀ ਵਧੀਆ, ਬਹੁਤ ਪਾਵਰਫੁਲ ਆ। ਤੁਹਾਨੂੰ ਪਤਾ ਹੀ ਐਲੋਵੇਰਾ ਦੇ ਫਾਇਦੇ ਵੀ ਬਹੁਤ ਆ, ਐਂਟੀ ਫੰਗਸ ਵੀ ਹੈਗੀ ਆ ਤੇ ਆਪਾਂ ਨੂੰ ਸਿੱਕਰੀ ਵਗੈਰਾ ਤੋਂ ਵੀ ਬਹੁਤ ਜ਼ਿਆਦਾ ਹਾਂਜੀ ਇਹਦਾ ਫਾਇਦਾ ਹੁੰਦਾ ਆ, ਕਿਉਂਕਿ ਡੈਂਡਰਫ ਪੈ ਜਾਂਦੀ ਆ ਤੇ ਫਿਰ ਆਪਾਂ ਨੂੰ ਕੋਈ ਨਾ ਕੋਈ ਬਹੁਤ ਘਰੇਲੂ ਇਲਾਜ ਜਿਹੜਾ ਹੈਗਾ ਐਲੋਵੇਰਾ ਦਾ ਆਇਲ ਤਾਂ ਬਹੁਤ ਹੀ ਵਧੀਆ ਚੀਜ਼ ਹੈਗੀ ਆ। ਹੁਣ ਆਪਾਂ ਜੀ ਇਹਨੂੰ ਠੰਡਾ ਕਰ ਲੈਣਾ ਤੇ ਬਾਅਦ ਦੇ ਵਿੱਚ ਇੱਕ ਵਾਰੀ ਆਪਾਂ ਇਹਨੂੰ ਹੋਰ ਸਟੇਨਰ ਨਾਲ ਸਟੇਨ ਕਰਨਾ ਹੈਗਾ ਕੱਪੜੇ ਦੇ ਨਾਲ, ਤੇ ਫਿਰ ਆਪਾਂ ਇਹਨੂੰ ਯੂਜ਼ ਕਰ ਸਕਦੇ। ਹਾਂਜੀ, ਤੁਸੀਂ ਵੀ ਇਸ ਤਰ੍ਹਾਂ ਜੀ ਕਰ। ਹਾਂਜੀ, ਆਪਣਾ ਜੀ ਜਿਹੜਾ ਤੇਲ ਆਪਾਂ ਇਹ ਸਟੇਨਰ ਕੀਤਾ ਹੈਗਾ, ਇਹ ਠੰਡਾ ਹੋ ਗਿਆ ਆ ਹੁਣ। ਤੇ ਜਿਹੜੀ ਆਪਣੀ ਜੀ ਇਹ ਪਲਪ ਨਿਕਲੀ ਹੈਗੀ ਆ, ਇਹਨੂੰ ਤੁਸੀਂ ਰੱਖ ਲੈਣਾ ਹੈਗਾ ਆ। ਇਹਨੂੰ ਤੁਸੀਂ ਸੁਕਾ ਕੇ ਇਹਦਾ ਪਾਊਡਰ ਬਣਾ ਲੈਣਾ ਪੀਸ ਕੇ। ਜਦੋਂ ਵੀ ਜਿਹੜੀਆਂ ਸਾਡੀਆਂ ਭੈਣਾਂ ਮਹਿੰਦੀ ਲਾਉਂਦੀਆਂ ਆ ਤੇ ਇੱਕ ਚਮਚਾ ਉਹਦੇ ਵਿੱਚ ਤੁਸੀਂ ਪਾ ਸਕਦੇ ਆ। ਜਦ ਤੁਸੀਂ ਮਹਿੰਦੀ ਨਹੀਂ ਭਿਉਣਾ ਆ ਤਾਂ ਬਹੁਤ ਹੀ ਵਧੀਆ ਕਲਰ ਮਹਿੰਦੀ ਦਾ ਆਉਂਦਾ, ਤੁਹਾਡੇ ਬਹੁਤ ਹੀ ਜ਼ਿਆਦਾ ਹੇਅਰ ਸ਼ਾਈਨਿੰਗ ਹੁੰਦੇ ਆ। ਇਸ ਤਰ੍ਹਾਂ ਤੁਸੀਂ ਇਹਦਾ ਸੁਕਾ ਕੇ ਪਾਊਡਰ ਬਣਾ ਕੇ ਰੱਖ ਲੈਣਾ। ਤੇ ਜਿਹੜਾ ਆਪਣਾ ਆਇਲ ਜੀ, ਇਹਨੂੰ ਆਪਾਂ ਇੱਕ ਵਾਰੀ ਹੁਣ ਹੋਰ ਕਰਨਾ ਹੈਗਾ ਕੱਪੜੇ ਦੇ ਨਾਲ, ਜਿੱਦਾਂ ਕੋਈ ਵੀ ਆਪਾਂ ਸੂਤੀ ਕੱਪੜਾ ਇੱਦਾਂ ਲੈ ਲੈਣਾ ਹੈਗਾ ਆ। ਇੱਕ ਵਾਰੀ ਇਹਦੇ ਨਾਲ ਆਪਾਂ ਫਿਰ ਇਹਨੂੰ, ਇੱਕ ਵਾਰੀ ਆਪਾਂ ਪਹਿਲਾਂ ਕੀਤਾ ਸੀਗਾ ਇਹਨੂੰ ਤੇ ਇੱਕ ਵਾਰੀ ਹੁਣ ਕਰ ਲੈਣਾ ਹੋਰ, ਕਿਉਂਕਿ ਇਹ ਆਪਾਂ ਨੂੰ ਬਹੁਤ ਹੀ ਕਲੀਅਰ ਆਇਲ ਚਾਹੀਦਾ ਆ। ਬਹੁਤ ਜ਼ਿਆਦਾ ਤਾਂ ਨਹੀਂ, ਪਰ ਥੋੜ੍ਹੀ ਜਿਹੀ ਪਲਪ ਜਿਹੀ ਕਈ ਵਾਰੀ ਰਹਿ ਜਾਂਦੀ ਹੈ ਵਿੱਚ ਜਿੱਦਾਂ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਘੁੱਟ ਦੇਣਾ ਹੈਗਾ ਆ। ਹਾਂਜੀ, ਇਹ ਬਹੁਤ ਹੀ ਵਧੀਆ ਹਾਂਜੀ ਕਲੀਅਰ ਆਪਣਾ ਹੋ ਗਿਆ ਆ, ਪਿਓਰ ਆਇਲ ਬਣ ਗਿਆ ਹੈ। ਬਾਅਦ ਵਿੱਚ ਆਪਾਂ ਚੱਕਦੇ ਹੈਗੇ। ਹਾਂਜੀ, ਤੇ ਹੁਣ ਆਪਣੇ ਕੋਲ ਜੀ ਇਹ ਹੈਗਾ ਆ ਵਿਟਾਮਿਨ ਈ ਜਿਹੜਾ ਹੈਗਾ ਆ ਆਇਲ ਹੈਗਾ ਆ। ਮੇਕ ਸ਼ੋਰ ਤੁਸੀਂ ਇਹ ਪਿਓਰ ਦਾ ਲੈਣਾ। ਆਪਾਂ ਨੂੰ ਕੈਪਸੂਲ ਵੀ ਮਿਲ ਜਾਂਦੀ ਹੈ ਵਿਟਾਮਿਨ ਈ ਦੀ, ਉਹ ਵੀ ਆਪਾਂ 2-3 ਕੈਪਸੂਲ ਇਹਦੇ ਵਿੱਚ ਐਡ ਕਰ ਸਕਦੇ ਆ, ਪਰ ਮੇਰੇ ਕੋਲ ਇਹ ਲਿਕੁਇਡ ਹੈਗਾ ਆ। ਹਾਂਜੀ, ਇਹਨੂੰ ਮੈਂ ਡ੍ਰੌਪਸ ਹੀ ਪਾਉਣੇ ਆ, 2-3 ਡ੍ਰੌਪਸ ਇਹਦੇ ਵਿੱਚ ਮਿਕਸ ਕਰਨੇ ਆ, ਬਹੁਤ ਜ਼ਿਆਦਾ ਵੀ ਨਹੀਂ ਕਰਨਾ ਹੈਗਾ।
ਤੁਹਾਡੇ ਹੇਅਰ ਦੇ ਵਾਸਤੇ ਬਹੁਤ ਹੀ ਜ਼ਿਆਦਾ ਗੁੱਡ ਹੈਗਾ। ਬਹੁਤ ਤੇਜ਼ੀ ਦੇ ਨਾਲ, ਹਾਂਜੀ, ਹੇਅਰ ਦੀ ਜਿਹੜੀ ਗਰੋਥ ਹੁੰਦੀ ਹੈ, ਬਹੁਤ ਵਾਲ ਵੱਧਦੇ ਹੈਗੇ ਆਪਣੇ। ਇਹਨੂੰ ਆਪਾਂ ਚੰਗੀ ਤਰ੍ਹਾਂ ਜੀ ਮਿਕਸ ਕਰ ਦੇਣਾ ਹੈਗਾ ਆ। ਮਾੜਾ ਜਿਹਾ ਇਹਨੂੰ ਚਮਚੇ ਦੇ ਨਾਲ ਇੱਦਾਂ ਹਿਲਾ ਦੂੰਗੀ। ਬਹੁਤ ਵਧੀਆ ਜੀ ਆਇਲ ਬਣ ਗਿਆ ਹੈਗਾ, ਪਿਓਰ ਆਇਲ ਬਣਿਆ ਐਲੋਵੀਰਾ ਦਾ। ਤੇ ਜਦੋਂ ਵੀ ਤੁਸੀਂ ਜੀ ਸਿਰ ਧੋਣਾ ਹੈਗਾ ਆ, ਤੁਸੀਂ ਇਹਨੂੰ 1 ਘੰਟਾ ਪਹਿਲਾਂ ਇਹਦੀ ਤੁਸੀਂ ਇਸ ਤਰ੍ਹਾਂ ਜਿੱਦਾਂ ਰੱਬ ਕਰਨਾ ਹੈਗਾ ਆ, ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਆਪਾਂ ਮਸਾਜ ਕਰਨੀ ਹੈਗੀ ਬਹੁਤ ਚੰਗੀ ਤਰ੍ਹਾਂ। ਤੇ 1 ਘੰਟੇ ਦੇ ਬਾਅਦ ਤੁਸੀਂ ਦੇਖੋ ਜੀ ਆਪਣਾ ਤੁਸੀਂ ਸਿਰ ਫਿਰ ਧੋ ਲੈਣਾ ਹੈਗਾ ਆ। ਹੁਣ ਆਪਾਂ ਜੀ ਇਹਨੂੰ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਦੇਣਾ ਹੈਗਾ ਆ। ਹਾਂਜੀ, ਆਪਣਾ ਬਹੁਤ ਵਧੀਆ ਜੀ ਦੇਖੋ ਇਹ ਐਲੋਵੀਰਾ ਆਇਲ ਬਣ ਗਿਆ ਹੈਗਾ ਆ। ਇਹਦੇ 4-5 ਵੀਕਾਂ ਆਪਣੀਆਂ ਇਹਦੇ ਨਾਲ ਜੀ ਲੰਘ ਜਾਂਦੀਆਂ ਹੈਗੀਆਂ, ਬਹੁਤ ਵਧੀਆ ਆ। ਤੁਸੀਂ ਵੀ ਇਸ ਤਰ੍ਹਾਂ ਜੀ ਐਲੋਵੀਰਾ ਦਾ ਆਇਲ ਬਣਾਉਣਾ ਘਰ ਦੇ ਵਿੱਚ। ਜੇ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।